ਇੱਕ ਕੱਲ ਸੀਗਾ ਜੀ ਵੈਲਕਮ ਠਾਬਾ ਕਿਸਨਗੜ ਰੋਡ ਤੇ ਆ ਬਰੇਟੇ ਤੇ ਉੱਥੇ ਵੈਲਕਮ ਠਾਬੇ ਦੇ ਵਿਖੇ ਲੇਡੀ ਸੀ ਉਹ ਹੋਰ ਤੋਂ ਆ ਕੇ ਰਹਿ ਰਹੀ ਆ ਰਣਜੀਤ ਕੌਰ ਤੇ ਰਣਜੀਤ ਕੌਰ ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਗਲਤੰਦਾ ਕਰ ਰਹੀ ਆ ਠਾਬੇ ਦੇ ਨਾਂ ਤੇ ਉੱਥੇ ਜਿਹੜਾ ਰੇਡ ਕੀਤੀ ਆ ਸੀਆਈ ਨਾਲ ਮਿਲ ਕੇ ਰੇਡ ਦੌਰਾਨ ਸਾਨੂੰ ਪੰਜ ਲੇਡੀ ਸਮੇਤ ਮਾਲਕਾ ਠਾਬੇ ਦੀ ਤੇ ਤਿੰਨ ਏਜੰਟਸ ਮਿਲੇ ਨੇ ਜਿੰਨਾ ਤੇ ਹੀ ਕਾਨੂੰਨੀ ਕਾਰਵਾਈ ਜਿਹੜੇ ਆ ਕੀਤੀ ਕੀਤੀ ਆ ਤੇ ਕਿਤੋਂ ਦੀਆਂ ਲੜਕੀਆਂ ਜਾਨੀਆਂ ਜੀ ਇਹ ਵੱਖੋ ਵੱਖਰੇ ਨੇ ਜੀ ਪਟਿਆਲਾ ਜ਼ਿਲ੍ਹੇ ਦੀ ਇੱਕ ਬੰਡੇ ਦੀ ਆ ਤੇ ਇੱਕ ਸਰੂਰ ਦੀ ਆ ਤੇ ਇਹ ਕਿੰਨੇ ਵਿੱਚੋਂ ਤੁਹਾਨੂੰ ਚਲੀ ਜਾਂਦਾ ਨਹੀਂ ਤਾਂ ਤਾਂ ਨਹੀਂ ਨੂੰ ਪਤਾ ਜਦੋਂ ਨੂੰ ਪਤਾ ਲੱਗਿਆ ਉਹਦੀ ਸੀ ਰੇਡ ਕਰਕੇ ਫੜਕੇ ਇਹਨਾਂ ਤੇ ਕਾਰਵਾਈ ਕੀਤੀ ਆ ਜੀ ਉਹਨੇ ਤਾਂ ਕੀ ਕਾਰਵਾਈ ਕੀਤੀ ਆ ਰਹੀਗੀ ਕਾਰਵਾਈ ਤਾਂ ਇਹ ਜਿਹੜਾ ਤਾਂ ਇਹ ਲੇਡੀ ਜਿਹੜਾ ਨਾਲ ਗਲਤ ਕੰਮ ਕਰਾਉਂਦੀਆਂ ਸੀ ਆ ਉਹ ਬਣਜੇ ਧੜਾ ਦੇ ਲਗਾਤੀਆਂ É que